ਦਵਾਈਆਂ ਦਵੂਈਆਂ ਦੇ ਕੇ ਗਿਆ ਵਾ।
ਆਜੋ।
ਟੀਕੇ ਟਾਕੇ ਦਿੱਤੇ ਤੇ ਮੈਂ ਕਿਹਾ ਚੱਲ ਲਵਾਵਾਂ ਮੁੰਡੇ ਨੂੰ, ਮਾਸਾ ਫਰਕ ਪਵੇ, ਦਵਾਈ ਦਵਾਂਗੇ ਤੇ ਫਰਕ ਪਊਗਾ।
ਹਾਂਜੀ, ਘਰੇ
ਬਸ ਕੀ ਹੋਇਆ ਸੀ? ਦਿਖਾਓ ਦਵਾਈ ਕੀ।
ਨਹੀਂ ਬਲਜੀਤ, ਲਿਆ ਦਵਾਈ ਪੁੱਤ।
ਹਾਂਜੀ ਮੰਮੀ, ਆਈ।
ਮੈਂ ਪੁੱਤ ਕੁਰਸੀ ਫੜਾਵਾਂ ਤੈਨੂੰ, ਖਲੋ ਜਾ।
ਲੈ।
ਆ ਲੈ ਪੁੱਤ ਕੁਰਸੀ।
ਤੁਸੀਂ ਤੁਹਾਨੂੰ ਪਤਾ ਆ ਬਸ।
ਆਹ ਨਿੱਕੀ ਜਿਹੀ ਗੋਲੀ ਕਹਿ ਦਿੰਦੇ ਨੀਂਦ।
ਫੋਨ ਆਉਣ ਡੇ, ਐਵੇਂ ਸਿਰ ਨਾ ਖਾਇਆ ਕਰੋ। ਫੋਨ ਆਉਣ ਡੇ ਆ। ਆਹ ਏਦਾਂ ਕਰਕੇ ਉਠਾਨੀ ਆ ਬਸ, ਜਾ ਉੱਥੇ ਕਿਹੜਾ ਲੇਬਲ ਪੜਨਾ ਕਿਸੇ ਨੇ।
ਕਿਆ ਕਹਿਣਗੇ, ਦਵਾਈ ਕਿਹੜੀ ਖਾਣੀ ਮੈਂ?
ਉਹ ਆ ਇਹ ਰੱਖੋ ਸਾਈਡ ਤੇ।
ਲੇਟ ਕਰਾਈ ਜਾਣੀ ਵੀਡੀਓ।
ਵੈਸੇ ਕੋਮਾ ਚ ਵਾ।
ਹਾਂ, ਉੱਠ ਉੱਠ ਬਹਿਣ ਡਿਆ।
ਭਾਈ ਦੀ ਕੋਮਾ ਜੀ ਨਾ ਉੱਠ ਕੇ ਬੈਠੋ, ਨੀਂਦ ਨਾ ਚੱਲ ਪਿਓ।
ਅਸਲ 'ਚ ਮੈਨੂੰ ਗੁੱਸਾ ਨਾ ਕਰਨਾ, ਮੇਰਾ ਗਲਤ ਟ੍ਰੀਟਮੈਂਟ ਕਰਨੇ ਸਾਰੇ ਜਾਣੇ। ਤੁਹਾਡੀ ਵਜ੍ਹਾ ਤੋਂ ਮੈਂ ਗਿਆ ਵਾਂ।
ਕਿਆ ਉਹਦਾ ਉੱਠ ਪੜਾ ਹੀ ਚੰਗਾ ਭਲਾ, ਮੇਰੀ ਗਲਤ ਟ੍ਰੀਟਮੈਂਟ ਕਰ
ਗਲਤ ਟ੍ਰੀਟਮੈਂਟ ਤੁਹਾਡੀ ਵਜ੍ਹਾ ਨਾਲ ਮੈਂ ਗਿਆ।
ਚੁੱਪ ਕਰਕੇ ਖਲੋ, ਫੋਨ ਤੇ ਟੀਕਾ ਲਾ।
ਅੱਗੇ ਘੱਟ ਕਰਦੇ ਹੁਣ ਆਪ ਦਾ
ਤੁਸੀਂ ਨਾਲ ਹੀ ਦੱਸਣਾ ਵਾ, ਤੁਸੀਂ ਕਹਿਣਾ ਵੀ ਇਹ ਤੇ ਮੇਰਾ ਭਰਾ ਦਵਾਈ ਲੈ ਕੇ ਆਇਆ ਵਾ, ਉਹ ਡਾਕਟਰ ਨੇ ਨਾ ਵਿੱਚ ਦਵਾਈ ਪਾਈ ਹੋਵੇ। ਤੁਸੀਂ ਕਹਿਣਾ ਵੀ ਨਹੀਂ ਡਾਕਟਰ, ਉਹ ਦਵਾਈ ਕਿੱਦਾਂ ਪਾਈ ਹੋਊਗੀ? ਇਹ ਜਿਹੜੀ ਨੀਂਦ ਦੀ ਦਵਾਈ ਆ, ਇਹ ਤੇ ਕੋਮਾ ਦੇ ਮਰੀਜ਼ ਨੂੰ ਵੈਸੇ ਨਹੀਂ ਦੇਣੀ ਚਾਹੀਦੀ, ਤੇ ਇਹ ਕਿਉਂ ਦਿੱਤੀ ਉਹਨੇ ਦਵਾਈ? ਇਹਦੇ ਨਾਲ ਤੇ ਇਹਨਾਂ ਨੂੰ ਬਹੁਤ ਜ਼ਿਆਦਾ ਨੁਕਸਾਨ ਹੋ ਸਕਦਾ ਵਾ। ਫਿਰ ਤੁਸੀਂ ਮਤਲਬ ਤੁਹਾਡੇ ਦਿਮਾਗ 'ਚ ਇੱਕਦਮ ਆਉਣਾ ਵਾ, ਤੁਹਾਡੇ ਕੋਲ ਸੀਮਾ ਲੈ ਕੇ ਆਉਣਾ ਤੁਹਾਡੇ ਕੋਲ। ਤੁਸੀਂ ਕੁਛ ਚਿਰ ਇਕੱਲਿਆਂ ਨੇ ਸੋਚਣਾ ਵਾ, ਥੋੜਾ ਜਿਹਾ ਦਿਮਾਗ 'ਚ ਇਕੱਲਿਆਂ ਨੇ ਸੋਚਣਾ ਵਾ। ਫਿਰ ਤੁਸੀਂ ਕਹਿਣਾ ਵਾ ਵੀ ਡਾਕਟਰ ਸਾਹਿਬ, ਚਲੋ ਕੋਈ ਗੱਲ ਨਹੀਂ ਆ, ਆਹ ਆਪਾਂ ਟੈਬਲੇਟ ਬਾਹਰ ਕੱਢ ਦਿੰਦੇ ਆ, ਮੈਂ ਆਪਣੇ ਭਰਾ ਨੂੰ ਪੁੱਛ ਲੂੰਗੀ, ਉਹ ਡਾਕਟਰ ਨੂੰ ਪੁੱਛ ਲੈਣਗੇ। ਜੇ ਉਹ ਡਾਕਟਰ ਕਹੂਗਾ ਵੀ ਇਹ ਦਵਾਈ ਪਾ ਦਾਂਗੇ, ਨਹੀਂ ਤੇ ਆਹ ਦਵਾਈ ਕੱਢ ਦਾਂਗੇ। ਬਾਕੀ ਤੁਸੀਂ ਹੋਰ ਦੱਸੋ, ਦਵਾਈਆਂ ਸਹੀ ਆ ਸਾਰੀਆਂ ਨਾਲ? ਬਾਕੀ ਸਾਰੀਆਂ ਦਵਾਈਆਂ ਸਹੀ ਆ।
ਚਲੋ।
ਬਾਕੀ ਠੀਕ ਆ, ਤੁਸੀਂ ਇਹ ਦਵਾਈਆਂ ਖਵਾਓ ਬਸ।
ਜੀ ਹੱਥ ਮਾਰ ਮਾਰ ਕੇ ਇੱਕ ਅੱਧਾ ਪੱਤਾ ਬਾਹਰ ਕੱਢਣਾ।
ਗੁਰਮੀਤ, ਮੇਰੀ ਸੁਣ ਗੱਲ, ਐਸੇ ਸੀਨ ਦੇ ਵਿੱਚ ਚੱਲਦੇ ਜਦੋਂ ਆਣ ਕੇ ਬਹਿਣਾ ਨਾ ਲੱਗੇ ਹੁਣ।
ਭਾਜੀ, ਬਾਹਰ ਸਾਰੀਆਂ ਨਹੀਂ ਕਰਨੀਆਂ, ਤੁਸੀਂ ਏਦਾਂ ਕਰਨਾ ਆ।
ਇੱਕ ਦੋ ਕੱਢ ਕੇ ਫੇਰ ਸੁੱਟ ਦੂੰਗਾ। ਬਾਕੀ ਠੀਕ ਆ, ਨੀਂਦ ਵਾਲੀਆਂ ਹਨਾ।
ਜੱਗੂ ਵੀਰੇ, ਜਦੋਂ ਮੈਂ ਮੰਮੀ ਨੂੰ ਆਵਾਜ਼ ਮਾਰ ਕੇ ਲੈ ਜਾਣਾ ਨਾ ਇੱਥੋਂ, ਤੇ ਉਹ ਤੋਂ ਤੁਸੀਂ ਇਸ ਸਾਈਡ ਤੋਂ ਵੀ ਥੋੜਾ ਸੀਨ ਬਣਾ ਲਿਓ ਚੰਗਾ। ਤੇ ਮੈਂ ਆਹ ਗੱਲਾਂ
ਉਹ ਸੀਨ ਮੈਂ ਬਣਾਉਂਦੇ ਆ ਵਾ।
ਅੱਛਾ, ਆਹ ਗੱਲਾਂ ਬਾਤਾਂ ਆ ਸਾਰੀਆਂ ਬਾਅਦ ਚ ਹੋਣਗੀਆਂ, ਆਵਾਜ਼
ਤੇਰਾ ਸੀਨ ਵਿੱਚ ਹੈ ਨਹੀਂਗਾ ਜ਼ਿਆਦਾ, ਤੇਰਾ ਸੀਨ ਇੰਨਾ ਹੀ ਆ।
ਥੋੜਾ ਜਲਦੀ ਕਰੋ, ਮੈਂ ਆਪ ਗਲੂਕੋਜ਼ ਲਾ ਕੇ ਆਇਆ।
ਬਸ 2 ਮਿੰਟ ਖਲੋਇਆ, ਬਸ ਖਾਲੀ ਹੈ ਨਾ ਸੀਨ। ਤੁਸੀਂ ਬਸ ਨਾ ਗੁਰਮੀਤ ਵਿੱਚੇ ਸੀਨ ਦੇ ਵਿੱਚ ਆਣ ਕੇ ਆਵਾਜ਼ ਮਾਰ ਕੇ ਲੈ ਜਾਣਾ ਵਾ। ਤੂੰ ਕਹਿਣਾ ਵੀ ਆਉਣੀ ਆ, ਤੂੰ ਕਹਿਣਾ ਮੰਮੀ ਮੇਰੀ ਗੱਲ ਸੁਣੋ ਪਹਿਲਾਂ ਆਣ ਕੇ।
ਪਹਿਲਾਂ ਮੇਰੀ ਗੱਲ ਸੁਣੋ।
ਮੇਰੀ ਗੱਲ ਸੁਣੋ, ਜਦੋਂ ਦੋ ਤਿੰਨ ਵਾਰੀ ਗੱਲ ਸੁਣੋ ਕਹੂਗੀ ਨਾ, ਫਿਰ ਤੁਸੀਂ ਉਹਦੇ ਦਿਨ ਫਿਰ ਚੱਲ ਜਿਓ।
ਲਿਆ ਦਵਾਈ।
ਉਹ ਖਾ ਲਓ।
ਮੰਮੀ ਜੀ, ਮੇਰੀ ਗੱਲ ਸੁਣਿਓ ਆ ਕੇ।
ਕੀ ਗੱਲ ਵਾ?
ਆਇਓ ਤਾਂ ਸਹੀ, ਮੇਰੀ ਗੱਲ ਤਾਂ ਸੁਣੋ।
ਨਹੀਂ, ਮੈਨੂੰ ਮੁੰਡੇ ਨੂੰ ਦਵਾਈ ਦਵਾ ਲੈਣ ਦੇ।
ਮੰਮੀ ਜੀ, ਇੱਕ ਮਿੰਟ, ਮੇਰੀ ਗੱਲ ਸੁਣ ਲਓ।
ਆ ਬਾਕੀ ਇੱਕ ਮਿੰਟ ਰੁਕੋ, ਬਾਕੀ ਦੇ ਸਭ ਠੀਕ ਵਾ। ਆਹ ਦਵਾਈ ਕਿੱਥੋਂ ਨੀਂਦ ਵਾਲੀ ਕਿਹਨੇ ਪਾਤੀ ਉਹ?
ਹੈਂ?
ਆਹ ਨੀਂਦ ਵਾਸਤੇ ਕੌਣ, ਕਿਹਨੇ ਦਵਾਈ ਪਾਤੀ?
ਡਾਕਟਰ ਸਾਹਿਬ, ਇਹ ਤੇ ਮੇਰਾ ਵੀਰ ਦਵਾਈਆਂ ਲੈ ਕੇ ਆਇਆ ਵਾ। ਅੱਛਾ, ਇਹ ਨੀਂਦ ਦੀਆਂ ਗੋਲੀਆਂ ਵਾ?
ਦੇਖੋ, ਉਹ ਤੇ ਪਹਿਲਾਂ ਹੀ ਕੋਮਾ 'ਚ ਵਾ, ਜੇ ਇਹਨੂੰ ਹੋਰ ਦੇਤੀ ਤਾਂ ਉਹਨੇ ਹੋਰ ਬਿਲਕੁਲ ਹੀ ਉੱਠਣਾ ਹੀ ਨਹੀਂ, ਕਦੇ ਵੀ ਨਹੀਂ ਉੱਠਣਾ।
ਇਹ ਤਾਂ ਜ਼ਿਆਦਾ ਨੁਕਸਾਨ ਕਰੂਗੀ ਦਵਾਈ ਤੇ।
ਅੱਛਾ ਅੱਛਾ ਡਾਕਟਰ ਸਾਹਿਬ, ਮੈਂ ਨਾ ਆਪਣੇ ਭਰਾ ਨੂੰ ਫੋਨ ਕਰ ਲੂੰਗੀ ਤੇ ਉਹਨਾਂ ਨੂੰ ਪੁੱਛ ਲੂੰਗੀ।
ਹਾਂਜੀ।
ਜੇ ਤੇ ਡਾਕਟਰ ਨੇ ਦਵਾਈ ਪਾਈ ਹੋਊਗੀ ਤੇ ਫਿਰ ਇਹਨਾਂ ਨੂੰ ਦੇਈ ਜਾਵਾਂਗੇ, ਤੇ ਜੇ ਉਹਨਾਂ ਨੇ ਨਾ ਪਾਈ ਹੋਊਗੀ ਤੇ ਮੈਂ ਉਹਨਾਂ ਨੂੰ ਗੱਲ ਕਰਕੇ ਪੁੱਛ ਲੂੰਗੀ ਕੀ ਕਹਿੰਦੇ ਡਾਕਟਰ ਭਲਾ।
ਹੂੰ। ਚਲੋ ਠੀਕ ਆ, ਪਰ ਮੇਰੇ ਹਿਸਾਬ ਨਾਲ ਇਹ ਦਵਾਈ ਬਿਲਕੁਲ ਨਹੀਂ ਦੇਣੀ ਜਿਹੜੀ ਆ ਨੀਂਦ ਵਾਲੀ ਗੋਲੀ ਆ, ਠੀਕ ਹੈ?
ਅੱਛਾ ਠੀਕ ਆ।
ਜ਼ਿਆਦਾ ਨੁਕਸਾਨ ਹੋਊਗਾ ਇਹਦਾ।
ਠੀਕ ਆ।
ਇਹ ਰੱਖ ਲਓ ਤੁਸੀਂ।
ਪਤਾ ਨਹੀਂ ਕੀ ਚੱਕਰ ਹੋ ਗਿਆ।
ਆਵਾਜ਼ ਮਾਰਨ ਵਾਲਾ ਆਪੇ
ਜਿਹੜੀ ਚੀਜ਼ ਬਣੀ ਨਹੀਂ।
ਉਹ ਜਿਹੜੇ
ਮੈਡਮ ਜੀ, ਤੁਸੀਂ ਮੇਰੀ ਗੱਲ ਸੁਣੋ, ਤੁਸੀਂ
ਇੱਕ ਆਵਾਜ਼ ਮਾਰਨੀ ਸੀ।
ਹਾਂ ਤੁਸੀਂ ਵਾਰ ਵਾਰ
ਇੱਕ ਆਵਾਜ਼ ਦੋ ਆਵਾਜ਼ ਮਾਰ, ਪਰ ਤੁਸੀਂ ਨਾ ਜਦੋਂ ਇਹ ਆਵਾਜ਼ ਮਾਰਨਗੇ ਨਾ, ਉਦੋਂ ਤੁਸੀਂ ਚੁੱਪ ਕਰਕੇ ਦਵਾਈਆਂ ਫੋਲਦੇ ਰਹੋ, ਵਿੱਚ ਵਿੱਚ ਸੀਨ ਦੇ ਵਿੱਚ ਬੋਲੋ ਨਾ।
ਹਾਂ ਹਾਂ, ਜਦੋਂ ਇੱਕ ਦੂਜੇ ਦੀ ਗੱਲ ਹੁੰਦੀ ਨਾ ਫਿਰ
ਨਾਲੇ ਗੁਰਮੀਤ ਥੋੜਾ ਜਿਹਾ ਰੋਕ ਕੇ ਆ।
ਮੈਨੂੰ ਵੀ ਪਿੱਛੇ ਪਤਾ ਨਹੀਂ ਕਿ ਪਿੱਛੇ ਬੋਲਦੇ ਪਏ ਆ।
ਹਾਂ, ਇਹਨਾਂ ਨੇ ਆਵਾਜ਼ ਮਾਰਨੀ ਪਿੱਛੇ ਆਣ ਕੇ।
ਪਤਾ ਗੱਲ ਕੀ ਹੁੰਦੀ ਆ
ਚਲੋ ਫਿਰ ਦੁਬਾਰਾ।
ਉਹ ਫਿਰ ਸ਼ਰਮੰਦ ਜੀ ਪੈ ਜਾਂਦੀ ਵਿੱਚ।
ਜਦੋਂ ਫਿਰ। ਹਾਂ
ਚਲੋ ਚਲੋ,
ਠੀਕ।
ਚਲੋ।
ਰੈਡੀ, 1 2 3।
ਲਿਆਓ ਦਵਾਈ ਫੜਾਓ।
ਹਾਂ, ਸਹੀ ਹੈ ਡਾਕਟਰ ਸਾਹਿਬ ਸਾਰੀ ਦਵਾਈ?
ਬਾਕੀ ਦਵਾਈ ਤੇ ਬਿਲਕੁਲ ਸਹੀ ਆ, ਆਹ ਦਵਾਈ ਕਿੰਨੇ ਪਾਤੀ ਨੀਂਦ ਵਾਸਤੇ?
ਮੰਮੀ ਜੀ, ਮੇਰੀ ਗੱਲ ਸੁਣੋ ਮੰਮੀ ਆ ਕੇ।
ਸੁਣਦੀ ਸਾਲਾ।
ਮੰਮੀ, ਇੱਕ ਮਿੰਟ ਪਹਿਲਾਂ ਮੇਰੀ ਗੱਲ ਸੁਣ ਲਓ।
ਨਹੀਂ, ਮੈਂ ਇਹਦੀ ਪਹਿਲਾਂ ਗੱਲ ਸੁਣ ਲਾਂ, ਤੂੰ ਦਵਾਈ ਦਵਾ।
ਠੀਕ ਹੈ ਮੰਮੀ। ਹਾਂਜੀ।
ਦੇਖੋ, ਜਿਹੜੀ ਆਹ ਦਵਾਈ ਨੀਂਦ ਵਾਸਤੇ ਹੈ ਨਾ, ਇਹ ਤਾਂ ਬਹੁਤ ਨੁਕਸਾਨ ਕਰੂ ਇਹਨਾਂ ਦਾ। ਇਹ ਉਹ ਤਾਂ ਆਲਰੇਡੀ ਪਹਿਲਾਂ ਹੀ ਕੋਮਾ ਚ ਆ।
ਅੱਛਾ।
ਜੇ ਤੁਸੀਂ ਆਹ ਦਵਾਈ ਦੇ ਦਿੰਦੇ ਤੇ ਬਿਲਕੁਲ ਉੱਠਣਾ ਨਹੀਂ, ਕਦੇ ਵੀ ਨਹੀਂ ਉੱਠ ਸਕਦੇ ਉਹ।
ਓ ਹਾਏ।
ਇਹ ਬਿਲਕੁਲ ਦਵਾਈ ਨਹੀਂ ਦੇਣੀ ਹੈਗੀ।
ਪਤਾ ਕੀ ਡਾਕਟਰ ਸਾਹਿਬ, ਮੇਰੇ ਵੀਰ ਜੀ ਨੇ ਦਵਾਈ ਲੈ ਕੇ ਆਏ ਆ ਤੇ ਕੋਈ ਨਹੀਂ, ਫਿਰ ਮੈਂ ਉਹਨਾਂ ਨੂੰ ਫੋਨ ਕਰਕੇ ਪੁੱਛ ਲੂੰਗੀ।
ਹੂੰ ਹੂੰ।
ਜੇ ਤੇ ਡਾਕਟਰ ਸਾਹਿਬ ਨੇ ਨੀਂਦ ਦੀ ਗੋਲੀ ਪਾਈ ਹੋਊਗੀ ਤੇ ਫਿਰ ਇਹਨਾਂ ਨੂੰ ਦੇ ਦਾਂਗੇ, ਤੇ ਜੇ ਨਾ ਪਾਈ ਹੋਊਗੀ ਤੇ ਕੋਈ ਗੱਲ ਨਹੀਂ, ਫਿਰ ਮੈਂ ਨਾ ਦਊਂਗੀ।
ਤੁਸੀਂ ਪਤਾ ਕਰ ਲਓ, ਪਰ ਮੈਨੂੰ ਲੱਗਦਾ ਕਿ ਇਹ ਕੋਈ ਦਵਾਈ ਨਹੀਂ ਦੇਣੀ ਚਾਹੀਦੀ ਨੀਂਦ ਵਾਲੀ ਗੋਲੀ, ਠੀਕ ਹੈ?
ਠੀਕ ਆ।
ਹਾਂਜੀ, ਹੋਰ ਕੁਛ?
ਚਲੋ ਠੀਕ ਹੈ, ਚੇਤਾ ਭੁੱਲ ਗਿਆ।
ਮੈਂ ਤਦੇ ਕਹਿੰਦਾ ਹੋਰ ਕੁਛ ਤੁਸੀਂ ਕਹਿਣਾ ਹੈ ਵੀ ਟੀਕੇ ਇੰਜੈਕਸ਼ਨ, ਇਹ ਤਦੇ ਮੈਂ ਕਿਹਾ ਵੀ ਹੋਰ ਕੁਛ ਕਹਿਣਾ
ਹਾਂ, ਦੇਖੋ ਟੀਕੇ ਟੀਕੇ
ਮੈਂ ਡਾਕਟਰ ਸਾਹਿਬ ਵਿੱਚ ਟੀਕੇ ਵੀ ਹੈਗੇ, ਉਹ
ਪਿਆ।
ਹਾਂ, ਇਹ ਟੀਕੇ ਵੀ ਹੈਗੇ ਆ ਤੇ ਇਹ ਟੀਕੇ ਲਾ ਦਿਓ ਇਹਨਾਂ ਨੂੰ ਫਿਰ ਤੁਸੀਂ।
ਲਾਉਣੇ ਹੀ ਹੈ।
ਉਹਨੇ ਕਿਹਾ ਸੀ ਟੀਕੇ ਲਾਉਣੇ ਇਹਨਾਂ ਨੂੰ, ਟੀਕੇ ਲਾ ਦਿਓ ਤੁਸੀਂ।
ਤੇ ਗੁਰਪ੍ਰੀਤ, ਸਿਰੰਜ ਕਿੱਥੇ ਗਈ?
ਟੀਕੇ ਵਾਸਤੇ ਸੱਦਣ ਵਾਸਤੇ ਗਏ ਨਾ ਤੁਸੀਂ, ਟੀਕਿਆਂ ਦਾ
ਇੱਕ ਉਹ
ਆ ਵਿੱਚ
ਟੀਕੇ ਲਾਉਣੇ।
ਹੋਰ ਹੈਗਾ।
ਸਿਰੰਜ ਪਾ ਲਓ, ਸਿਰੰਜ ਵਿੱਚ ਹੀ ਪਾ ਲਓ ਨਾ।
ਹੂੰ
ਤੁਸੀਂ ਕਹਿੰਦੇ ਟੀਕੇ ਲਾਉਣ ਵਾਸਤੇ, ਤੁਸੀਂ ਕਹਿੰਦੇ ਵੀ ਨਹੀਂ ਟੀਕੇ ਏਦਾਂ ਕਰੋ ਤੁਸੀਂ, ਮੇਰੀ ਸਮਝੋ ਤੇ ਤੁਸੀਂ ਟੀਕੇ ਨਾ ਲਵਾਓ।
ਹੂੰ।
ਮੇਰੇ ਅਗਰ ਮੇਰੇ ਹਾਂ, ਮੇਰੀ ਗੱਲ ਮੰਨੋ ਤੇ
ਮੇਰੀ ਗੱਲ ਮੰਨੋ।
ਹੁਣ ਤੁਹਾਡੇ ਲਓ, ਕੋਈ ਗੱਲ ਨਹੀਂ।
ਟੀਕੇ ਨਾ ਟੀਕੇ ਨਾ ਲਵਾਓ,
ਹੁਣ ਨੀਂਦ ਆਈ ਹੈ ਪੂੜੀਆਂ ਖਾ ਕੇ।
30 ਤੋਂ ਬਾਅਦ ਚ ਕਿਉਂ ਤੁਸੀਂ? ਹਾਂਜੀ,
ਟੀਕੇ ਨਾ ਲਵਾਓ।
ਪੂੜੀਆਂ ਖਾਧੀਆਂ ਕਰ।
ਮੇਰੀ ਗੱਲ ਸੁਣੋ, ਟੀਕੇ ਨਾ ਲਵਾਓ। ਟੀਕੇ ਤਾਂ ਲਵਾਇਓ, ਪਹਿਲਾਂ ਉਹ ਡਾਕਟਰ ਦੀ ਸਲਾਹ ਲੈ ਲਓ, ਫਿਰ ਟੀਕੇ ਲਵਾਇਓ। ਮੈਂ ਤਾਂ ਰਾਏ ਇਹੋ ਕਹਿੰਦੀ ਆ ਤੁਹਾਨੂੰ, ਬਾਕੀ ਤੁਸੀਂ ਦੱਸੋ।
ਠੀਕ ਆ।
ਇਹਨੇ ਕਹਿੰਦਾ ਨਹੀਂ ਚਲੋ ਫਿਰ ਡਾਕਟਰ ਸਾਹਿਬ ਜੇ ਤੁਸੀਂ ਕਹਿੰਦੇ ਹੋ ਤੇ ਫਿਰ ਮੈਂ ਇਦਾਂ ਹੀ ਕਰ ਲੈਣੀ, ਕੋਈ ਗੱਲ ਨਹੀਂ। ਮੈਂ ਆਪਣੇ ਭਰਾ ਨਾਲ ਗੱਲਬਾਤ ਕਰਕੇ ਉਹਨਾਂ ਨੂੰ ਪੁੱਛ ਕੇ ਤੇ ਫੇਰ ਹੀ ਮੈਂ ਦਵਾਈ ਸਾਰੀ ਕਰਾਊਂ।
ਫਿਰ ਮੈਂ ਖਲੋਤੀ ਰਵਾਂ ਇੱਥੇ
ਹਾਂ, ਤੁਸੀਂ ਕਹਿਣਾ ਵੀ ਡਾਕਟਰ ਸਾਹਿਬ ਨੇ
ਹਾਂ, ਖਲੋਤੇ ਰਹੋ ਇੱਥੋਂ ਚੱਲੋ ਨਾ।
ਕਿ ਮੈਂ ਚੱਲਾਂ?
ਕਹਿਣਾ ਚਲੋ ਠੀਕ ਹੈ ਮੈਂ ਚੱਲਦਾ, ਤੁਸੀਂ ਨਾਲ ਹੀ ਨਾਲ ਤੋਰ ਦੇਣਾ ਡਾਕਟਰ ਸਾਹਿਬ ਨੂੰ।
ਨਹੀਂ, ਮੈਂ ਉਹ ਗੱਲ ਕਰਕੇ।
ਹਾਂ, ਨਾਲ ਹੀ ਤੋਰ ਦੇਣਾ ਮੈਂ ਡਾਕਟਰ ਸਾਹਿਬ ਨੂੰ।
ਡਾਕਟਰ ਨੇ ਵੀ ਚੱਲ ਜਾਣਾ।
ਹਾਂ, ਨਾਲ ਹੀ ਚੱਲ ਜਾਣਾ।
ਹਾਂ ਚਲੋ।
ਹਾਂ, ਤੁਸੀਂ ਹੁਣ ਕਹੋ ਟੀਕੇ ਦੀ ਗੱਲ ਤੁਸੀਂ ਕਰੋ।
ਹਾਂ।
ਰੈਡੀ, 1 2 3।
ਤੇ ਡਾਕਟਰ ਸਾਹਿਬ, ਸੱਚ ਮੈਨੂੰ ਚੇਤਾ ਭੁੱਲ ਗਿਆ, ਇਹਦੇ ਵਿੱਚ ਇੰਜੈਕਸ਼ਨ ਵੀ ਹੈਗੇ ਆ, ਉਹ ਲਾਉਣੇ ਤੁਹਾਨੂੰ ਤੇ ਲਾਉਣ ਵਾਸਤੇ ਮੈਂ ਸੱਦਿਆ ਸੀ ਵੈਸੇ।
ਹਾਂਜੀ, ਉਹ ਤਾਂ ਠੀਕ ਆ, ਪਰ ਜੇ ਉਹ ਡਾਕਟਰ ਦਾ ਟ੍ਰੀਟਮੈਂਟ ਚੱਲਦਾ ਨਾ, ਫਿਰ ਤੁਸੀਂ ਉਹਨਾਂ ਨੂੰ ਪੁੱਛ ਕੇ ਲਗਵਾਓ।
ਹਾਂਜੀ। ਪਰ ਇਹ ਉਹਨਾਂ ਨੇ ਭੇਜੇ ਆ।
ਇੱਕ ਵਾਰ ਫੋਨ ਕਰਕੇ ਪਤਾ ਕਰ ਲਓ ਕਿ ਟੀਕੇ ਲਗਵਾਉਣੇ ਆ ਜਾਂ ਨਹੀਂ ਲਗਵਾਉਣੇ।
ਠੀਕ ਆ।
ਠੀਕ ਹੈ।
ਤੁਹਾਨੂੰ ਇਸੇ ਕੰਮ ਵਾਸਤੇ ਹੀ ਠੀਕ ਹੈ, ਪੂਰਾ ਕਰੋ।
ਹਾਂ।
ਰੈਡੀ, 1 2 3।
ਤੇ ਡਾਕਟਰ ਸਾਹਿਬ।
ਹਾਂਜੀ।
ਮੈਂ ਤੁਹਾਨੂੰ ਇਹ ਕਰਕੇ ਸੱਦਿਆ ਸੀ, ਆ ਜਿਹੜੇ ਚ ਇੰਜੈਕਸ਼ਨ ਆ ਨਾ, ਉਹ ਹੀ ਲਾ ਦਿਓ ਫਿਰ ਤੁਸੀਂ।
ਨਹੀਂ, ਮੇਰੀ ਮੰਨੋ ਨਾ, ਤੁਸੀਂ ਇਹ ਟੀਕੇ ਨਾ ਲਵਾਓ।
ਅੱਛਾ।
ਹਾਂਜੀ, ਬਿਲਕੁਲ।
ਨਹੀਂ, ਉਹ ਤੇ ਚਲ ਨੀਂਦ ਦੀਆਂ ਗੋਲੀਆਂ ਵਾ।
ਹਾਂ।
ਤੇ ਚਲ ਟੀਕੇ ਜਿਹੜੇ ਉਹਨਾਂ ਨੇ ਭੇਜੇ ਡਾਕਟਰ ਸਾਹਿਬ ਨੇ, ਫਿਰ ਉਹ ਹੀ ਲਾ ਲੈਂਦੇ ਆ।
ਨਹੀਂ ਨਹੀਂ, ਤੁਸੀਂ ਉਹਨਾਂ ਦੀ ਸਲਾਹ ਨਾਲ ਲਵਾ ਲਓ, ਠੀਕ ਹੈ?
ਠੀਕ ਆ, ਕੋਈ
ਬਾਕੀ ਮੈਂ ਤਾਂ ਲੋਕਲ ਆ, ਜਦੋਂ ਤੁਸੀਂ ਬਾਅਦ ਚ ਪਤਾ ਕਰਕੇ ਪੁੱਛ ਲਓ ਉਹਨਾਂ ਨੂੰ ਕਿ ਲਾਉਣੇ ਆ ਜਾਂ ਨਹੀਂ ਲਾਉਣੇ। ਮੈਂ ਤਾਂ ਲੋਕਲ ਆ, ਜਦੋਂ ਮਰਜ਼ੀ ਆ ਸਕਦਾ, ਠੀਕ ਹੈ?
ਠੀਕ ਆ। ਮੈਂ ਨਾ ਫਿਰ ਡਾਕਟਰ ਨੂੰ ਫੋਟੋਆਂ ਪਾ ਦੂੰਗੀ।
ਹਾਂਜੀ।
ਤੇ ਮੈਨੂੰ ਜਦੋਂ ਕੋਈ ਗੜਬੜ ਹੋ ਗਈ ਹੈ, ਕੋਈ ਗੱਲ ਨਹੀਂ, ਫੋਟੋ ਪਾ ਕੇ ਪੁੱਛ ਲੂੰਗੀ ਤੇ ਲਾਉਣੇ ਕਿ ਨਹੀਂ।
ਕੋਈ ਨਹੀਂ, ਤੁਸੀਂ ਪਤਾ ਕਰਕੇ ਦੱਸ ਦਿਓ, ਫਿਰ ਮੈਂ ਲਵਾ ਦੂੰ।
ਠੀਕ ਆ।
ਓਕੇ।
ਬੈਠੋ, ਚਾਹ ਪਾਣੀ ਪੀ।
ਨਹੀਂ ਬਸ, thank you, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਪਤਾ ਨਹੀਂ।
ਹੁਣ ਤੁਸੀਂ
1 2 3।
ਪਤਾ ਨਹੀਂ ਡਾਕਟਰ ਨੇ ਕਿਹੜੀ ਗੱਲੋਂ ਟੀਕੇ ਲਾਉਣ ਤੋਂ ਮਨਾ ਕਰਤਾ ਵਾ। ਗੜਬੜ ਜ਼ਰੂਰ ਲੱਗਣ ਡਈ ਆ ਮੈਨੂੰ ਕੋਈ। ਆ ਜਿਹੜਾ ਆਪਣਾ ਮਣੀ ਹੈ ਨਾ, ਇਹਨੇ ਲਿਫਾਫੇ ਨਾਲ ਛੇੜਛਾੜ ਕੀਤੀ ਆ ਤੇ ਮੈਨੂੰ ਤਾਂ ਦਵਾਈ ਇਹਨੇ ਬਦਲੀ ਆ। ਇਹ ਨੀਂਦ ਦੀਆਂ ਗੋਲੀਆਂ ਡਾਕਟਰ ਤੇ ਕਦੀ ਵੀ ਨਹੀਂ ਦਿੰਦੇ ਹੁੰਦੇ ਆ, ਇਹ ਤੇ ਪਰਮਿਸ਼ਨ ਲੈਣੀ ਪੈਂਦੀ ਆ। ਇੰਨਾ ਕੁ ਤੇ ਮੈਨੂੰ ਵੀ ਪਤਾ ਵਾ। ਏਦਾਂ ਕਰਦੀ ਆ, ਜੱਗੂ ਨੂੰ ਫੋਨ ਕਰਦੀ ਆ ਤੇ ਉਹਨੂੰ ਪੁੱਛਦੀ ਆ, ਨਾਲੇ ਇਹਨਾਂ ਸਾਰਿਆਂ ਦੀਆਂ ਫੋਟੋਆਂ ਪਾਉਂਗੀ ਤੇ ਕਹੂੰਗੀ ਡਾਕਟਰ ਨੂੰ ਪੁੱਛ ਕੇ ਤੇ ਫੇਰ ਮੈਨੂੰ ਦੱਸ। ਓਨਾ ਚਿਰ ਮੈਂ ਦਵਾਈ ਨਹੀਂ ਦੇਣੀ ਹੈਗੀ। ਉਹਨਾਂ ਦੀ ਤੇ ਤਬੀਅਤ ਅੱਗੇ ਬੜੀ ਖਰਾਬ ਆ ਤੇ ਜੇ ਹੋਰ ਖਰਾਬ ਹੋ ਗਈ ਤੇ ਮੁੜ ਕੇ ਜ਼ਰੂਰ ਹੱਥਾਂ ਨੂੰ ਦੰਦੀਆਂ ਵੱਢਣੀਆਂ ਵਾ।
ਓਕੇ।
ਲਾ ਲਓ ਭਰਾਵਾ ਕੰਬਲ।